ਨਾ ਭਾਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਹੈ ਅਜੀਪੁਰ ਤੋਂ ਭਰ ਕੇ ਅਜ ਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਇਹਨੂੰ ਸਾਈਡ ਦੇ ਬਾਤੀ ਸਾਈਡ ਦੇ ਬਾਤੀ ਇਹਨਾਂ ਆਪਣਾ ਪਛਾਣਦੇ ਪਛਾਣਦੇ ਗੱਡੀ ਕੱਚੇ ਲਾਈ ਹੈ ਕੱਚੇ ਲਾਂ ਤੋਂ ਬਾਦ ਗੱਡੀ ਪਲਟ ਗਈ ਜੇ ਬੇਕਾਬੂ ਹੋ ਕੇ ਕੱਚੀ ਜਗਾ ਸੀਗੀ ਨੋਕਰਾਂ ਕੱਚੀਆਂ ਸਾਰੀਆਂ ਇਹ ਰੋਡ ਵਾਲੇ ਕਰਦੇ ਜੇ ਪੱਕੀਆਂ ਇਹਦੇ ਕਰਕੇ ਇਹ ਹਾਸਾ ਹੋ ਗਿਆ ਭਾਜੀ ਪੂਟੋ ਆ ਰਿਹਾ ਕਿੱਥੇ ਜਾ ਰਿਹਾ ਸੀ ਅਜ ਨਾਲੇ ਕ੍ਰੈਸ਼ਰ ਦਾ ਮਾਲ ਦਾ ਹਾਂ ਜੀ ਜੀ ਕ੍ਰੈਸ਼ਰ ਦਾ ਮਾਲ ਨਹੀਂ ਜੀ ਨਹੀਂ ਆਹੀ ਮਾਲ ਖਰੀਦ ਕੇ ਭਰ ਗਿਆ ਜੀ ਅੱਛਾ ਖਰੀਦ ਕੇ ਰੱਖਿਆ ਸੀ ਨਾਲੇ ਤੇਰੇ ਜੀ ਡਰਾਈਵਰ ਦਾ ਕੀ ਨਾਮ ਹੈ ਔਰ ਡਰਾਈਵਰ ਦਾ ਨਾਮ ਸੋਨ ਲਾਲ ਹੈ ਜੀ ਕਿੰਨਾ ਤਨੁਸਤ ਹੋਇਆ ਨੁਕਸਾਨ ਭਾਜੀ ਗੱਡੀ ਦਾ ਹੈ ਕੈਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਨ ਨੂੰ ਵੀ ਹੈਗਾ ਥੋੜਾ ਇਹ ਸਾਡਾ ਡਰਾਈਵਰ ਹੈ ਠੀਕ ਹੈ ਜੀ ਇਹਦਾ ਬਚਾਅ ਹੋ ਗਿਆ ਬੋਨ ਰਾਤ ਹੀ ਅਰੇਂਜਮੈਂਟ ਕੀਤਾ ਜਾ ਰਿਹਾ ਹੈ ਤੇ ਵੀ ਇਹਦੇ ਲਈ ਕੁਛ ਨਹੀਂ ਇਹਦੇ ਲਈ ਵਾਸੋਂ ਦੂਜੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਹੈ ਜਦ ਤੱਕ ਇਹਦਾ ਕੰਮ ਹੁੰਦਾ ਹੈ ਉਹਦੇ ਬਾਅਦ ਜਦ ਗੱਡੀ ਤਿਆਰ ਹੋਣੀ ਹੈ ਦੁਬਾਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਈ ਹੈ ਹਾਂ ਜੀ ਹਾਂ ਜੀ ਉਹ ਹਾਈਡਰ ਆ ਗਿਆ ਰੈਨ ਆ ਗਿਆ ਇਹ ਗੱਡੀ ਉਹ ਏਜੰਸੀ ਛੱਡ ਕੇ ਜਾਣਾ ਹੈ ਤਾਂ ਤਾਂ ਵੀ ਹੁਣ ਦੂਜੀ ਗੱਡੀ ਮੰਗਾਈ ਆ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਹੈ ਖਾਲੀ ਤੇ ਉਹਦੇ ਚ ਆਪਣੇ ਛੇ ਚਾੱਕ ਦੇ ਭੇਜਦਾ ਇਹਦਾ ਸਾਰੇ ਕੱਚੇ ਰੱਖੇ ਹੋਈਆਂ ਹੈ ਤਾਂ ਨੂੰ ਮਿੱਟੀ ਨਹੀਂ ਪਾਈ ਹੋਈ ਹੈ ਕੀ ਆ ਜੀ ਹਾਂ ਮਿੱਟੀ ਸਾਈਡ ਦੇ ਵਿੱਚ ਘਾਟ ਤੋਂ ਘਾਟ ਪਾਈ ਪਾਈ ਬੋਟ ਮਿੱਟੀ ਚਾਹੀਦੀ ਉਹ ਮਿੱਟੀ ਨਹੀਂ ਆ ਗਈ ਇੱਕ ਇੱਕ ਬੋਟ ਮਿੱਟੀ ਨਹੀਂ ਆ ਗਈ